ਦੇ ਹਾਲਾਤ ਕਦੋਂ ਦੇ ਇਸ ਤਰ੍ਹਾਂ ਕ- ਕ- ਇਸ ਢਾਰੇ 'ਚ ਰਹਿ ਰਹੇ ਜੀ, ਕਿੰਨੇ ਚਿਰ ਤੋਂ?
ਮੈਨੂੰ ਤਾਂ ਦਸ ਸਾਲ ਹੀ ਹੋ ਚੱਲੇ ਇੱਥੇ। ਕੀ ਕਰੀਏ ਬਾਬਾ ਜੀ, ਆਖੀਦਾ ਹੁਣ ਕਿੱਧਰ ਜਾਈਏ ਜਦੋਂ ਮੀਂਹ ਕਣੀ ਪਵੇ। ਤੇ ਕਈ ਵਾਰ ਤੇ ਅਸੀਂ ਥੱਲੇ ਆ ਗਏ, ਕਈ ਵਾਰ ਡਿੱਗ ਪਏ।
ਅੱਛਾ, ਮੈਂ ਮੈਂ ਡਿੱਗ ਵੀ ਪਿਆ ਨਾ ਇਹ?
ਆ ਦੋ ਵਾਰੀ ਇਹਨਾਂ ਨੇ ਕੱਢਿਆ ਥੱਲੇ ਸਾਨੂੰ।
ਤੇ ਜਿਸ ਤਰ੍ਹਾਂ ਅਹ, ਕਣਕ ਮਿਲਦੀ ਆ ਮਹੀਨੇ ਪਿੱਛੋਂ ਕੋਈ, ਉਹ ਸੁੱਖ ਤੁਹਾਡਾ ਕਾਰਡ ਬਣਿਆ ਕੋਈ?
ਨਾ।
ਕੋਈ ਕੋਈ ਤੁਹਾਨੂੰ ਸੁੱਖ ਸਹੂਲਤ ਨਹੀਂ ਹੈਗੀ ਜਿਹੜੀ ਸਰਕਾਰ ਵੱਲ ਜਿਹੜੀ ਕਣਕ ਮਿਲਦੀ ਆ ਮਹੀਨੇ ਪਿੱਛੋਂ ਉਹ ਕੋਈ?
ਨਹੀਂ ਮਿਲਦੀ।
ਕੀ ਗੱਲ?
ਪਤਾ ਕੋਈ ਨਹੀਂ ਹੈ ਇਹਨਾਂ ਨੂੰ ਪੁੱਛ ਲਓ ਭਾਵੇਂ।
ਤੇ ਤੁਹਾਡੀ ਜਿਹੜੇ ਇਹ ਹਾਲਾਤ ਇੰਨੇ ਆ, ਤੇ ਤੁਸੀਂ ਕ- ਫਿਰ ਘਰ ਰੋਟੀ ਕਿਸ ਤਰ੍ਹਾਂ, ਗੁਜ਼ਾਰਾ ਕਿਸ ਤਰ੍ਹਾਂ ਘਰ ਦਾ ਚੱਲਦਾ?
ਗੁਜ਼ਾਰਾ ਹੁਣ ਤੁਹਾਨੂੰ ਕੀ ਦੱਸੀਏ ਵੀ ਉਹ ਮੇਰੇ ਸਭ ਖਾਲੀ ਹੈ ਤੇ ਅਸੀਂ ਸਵੇਰ ਦੇ ਉਸ ਤਰ੍ਹਾਂ 'ਚ ਬੈਠੇ ਹਾਂ।
ਤੇ ਹਾਲਾਤ ਇਹਨਾਂ ਦੇ ਕਿਉਂ ਘਰ ਦੇ ਇਸ ਤਰ੍ਹਾਂ ਵਾ?
ਬਹੁਤ ਗਰੀਬੀ ਇੱਦਾਂ ਤੇ ਇੰਨੀ ਜ਼ਿਆਦੀ ਆ ਵੀ ਦੋ ਵਾਰੀ ਅੱਗੇ ਕੋਠਾ ਡਿੱਗ ਪਿਆ ਢਾਰਾ।
ਅੱਛਾ, ਦਾਲ ਫੁਲਕਾ ਕੌਣ ਦਿੰਦਾ ਫਿਰ? ਜਿਸ ਤਰ੍ਹਾਂ ਹੁਣ ਕਹਿੰਦੇ ਪੀਪੇ ਵੀ ਖਾਲੀ ਸਾਰੇ ਦੱਸੋ।
ਇਸ ਤਰ੍ਹਾਂ ਹੀ ਆਂਢ ਗੁਆਂਢ ਹੀ ਸਹਾਰੇ ਨਾਲ ਹੀ ਕੋਈ ਦੇਈ ਜਾਂਦਾ ਵਾ, ਕੋਈ ਸਬਜ਼ੀ ਦੇ ਜਾਂਦਾ, ਕੋਈ ਫੁਲਕੇ ਦੇ ਜਾਂਦਾ।
ਅੱਛਾ, ਦੇ ਜਾਂਦੇ ਕੋਈ ਨਾ ਕੋਈ, ਹਨਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਅਸ਼ਵਨੀ ਸ਼ਰਮਾ, ਤੁਸੀਂ ਵੇਖ ਰਹੇ ਜੇ Rozana Spokesman. ਅਸੀਂ ਅਕਸਰ ਹੀ ਤੁਹਾਨੂੰ ਇਹੋ ਜਿਹੇ ਖ- ਮਤਲਬ ਸਟੋਰੀਆਂ ਘਰਾਂ ਦੀਆਂ, ਲੋ- ਗਰੀਬ ਘਰਾਂ ਦੀਆਂ ਸਟੋਰੀਆਂ ਦਿਖਾਉਂਦੇ ਹਾਂ, ਜਿਸ ਦੇ ਨਾਲ ਸਮਾਜ ਸੇਵੀ ਸੰਸਥਾ ਤੱਕ ਪਹੁੰਚਾਉਂਦੇ ਹਾਂ ਔਰ ਸਮਾਜ ਸੇਵੀ ਸੰਸਥਾ ਤੱਕ ਪਹੁੰਚਣ ਦੇ ਨਾਲ ਜਿਹੜੇ ਆ ਗਰੀਬ ਭਰਾ ਦੀ ਜਿਹੜੀ ਆ ਆਵਾਜ਼ ਜਿਹੜੀ ਸੁਣੀ ਜਾਂਦੀ ਹੈ, ਕਿਉਂਕਿ ਅ, ਸਰਕਾਰਾਂ ਦੇ ਸਰਕਾਰਾਂ ਤੱਕ ਵੀ ਆਵਾਜ਼ ਪਹੁੰਚਣੀ ਚਾਹੀਦੀ ਹੈ ਔਰ ਸਮਾਜ ਸੇਵੀ ਸੰਸਥਾ ਤੱਕ ਵੀ ਆਵਾਜ਼ ਜਿਹੜੀ ਪਹੁੰਚਣੀ ਚਾਹੀਦੀ ਆ। ਇਹ ਸਭ ਤੋਂ ਪਹਿਲਾਂ ਆਪਣਾ ਸਾਡਾ ਜਿਹੜਾ ਪੇਜ ਆ ਉਹਨੂੰ ਸ਼ੇਅਰ ਕਰੋ, ਕਿਉਂਕਿ ਇੱਕ ਬਹੁਤ ਹੀ ਗਰੀਬ ਪਰਿਵਾਰ ਆ ਜੰਡਿਆਲਾ ਗੁਰੂ ਨੇੜੇ ਭੈਣੀ ਸਿੱਧਵਾਂ ਪਿੰਡ ਦੇ ਵਿੱਚ ਜੇ ਕੋਈ ਇੱਕ ਬਜ਼ੁਰਗ ਜੋੜਾ ਰਹਿ ਰਹਿ ਰਿਹਾ ਵਾ। ਮੈਂ ਆਪਣੇ ਕੈਮਰਾ ਨੂੰ ਘਰ ਜਿਹੜੇ ਆ ਇਹ ਇੱਕ ਢਾਰਾ, ਕਮਰਾ ਵੀ ਨਹੀਂ ਕਹਿ ਸਕਦੇ ਆਪਾਂ, ਕਮਰਾ ਕਮਰਾ ਤਾਂ ਚਲੋ ਹੋਰ ਚੀਜ਼ ਹੁੰਦਾ, ਇੱਕ ਢਾਰੇ ਦੇ ਵਿੱਚ ਜਿਹੜਾ ਵਾ ਦੋ ਬਜ਼ੁਰਗ ਜੋੜਾ ਰਹਿ ਰਿਹਾ ਵਾ ਔਰ ਕਾਫੀ ਮਤਲਬ ਤਰਸਯੋਗ ਹਾਲਾਤ ਆ ਘਰ, ਅ, ਜਿਹੜੇ ਢਾਰੇ ਦੇ। ਔਰ ਢਾਰੇ ਦੇ ਵਿੱਚ ਜਿਹੜੀ ਛੱਤ ਵਾ, ਜਿਹੜੀ ਛੱਤ ਉਹ ਕਾਨੇ ਵਾਲੀ ਛੱਤ ਆ। ਤੇ ਮੇਰੇ ਮੇਰੇ ਅਹ, ਕਹਿਣ ਦਾ ਮੁਤਾਬਕ ਘੱਟੋ ਘੱਟ ਮਸਾਂ ਇੱਕ ਮੰਜੀ ਦਾ ਹੀ ਜਿਹੜਾ ਜਿਹੜਾ ਹੈਗਾ ਵਾ ਉਹਦੇ ਵਿੱਚ ਹੀ ਉਹਨਾਂ ਨੇ ਵਿਚਾਰਿਆਂ ਨੇ ਰੱਖਿਆ ਹੋਇਆ, ਉਹਦੇ ਵਿੱਚ ਹੀ ਰੋਟੀ ਪਾਣੀ ਬਣਾਉਂਦੇ ਆ, ਉਹਦੇ ਵਿੱਚ ਹੀ ਰਹਿੰਦੇ ਆ। ਔਰ ਉਹਨਾਂ ਨਾਲ ਬਜ਼ੁਰਗ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਜਿਹੜਾ ਇਹ ਤਰਸਯੋਗ ਹਾਲਾਤ ਆ, ਕਿਉਂਕਿ ਸਾਡੀਆਂ ਸਰਕਾਰਾਂ ਅ, ਬੜੇ ਵੱਡੇ ਵੱਡੇ ਦਾਅਵੇ ਵਾਅਦੇ ਕਰਦੇ, ਦਾਅਵੇ ਵੀ ਕਰਦੀਆਂ ਵਾ ਔਰ ਵਾਅਦੇ ਵੀ ਲੋਕਾਂ ਨਾਲ ਕਰਦੀਆਂ ਵਾ, ਵੋਟਾਂ ਤੋਂ ਪਹਿਲਾਂ ਕਰਦੀਆਂ ਵਾ ਵੀ ਅਸੀਂ ਅ, ਮਤਲਬ ਕਿ ਇਸ ਅ, ਗਰੀਬਾਂ ਵਾਸਤੇ ਜਿਹੜੇ ਵਾ ਕੋਈ ਨਾ ਸੁੱਖ ਸਹੂਲਤਾਂ ਦਿੰਦੇ ਆ, ਪਰ ਇਸ ਗਰੀਬ ਵਾਸਤੇ ਪਤਾ ਨਹੀਂ ਕਿਹੜੀ ਸਰਕਾਰ ਨੇ ਸੁੱਖ ਸਹੂਲਤ ਦੇਣੀ ਆ। ਮੈਂ ਪਰਿਵਾਰ ਨਾਲ, ਬਾਪੂ ਜੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਵੇਖੋ, ਮੈਨੂੰ ਆਪ ਨੂੰ ਡਰ ਲੱਗ ਰਿਹਾ ਕਿਉਂਕਿ ਧਾਰਾ ਕਾਫੀ ਡਿੱਗਣ ਵਾਲੀ ਕਿੱਡਾ ਕਰਦਾ। ਇਹਦੇ ਨਾਲ ਮੈਂ ਆਪਣੇ ਕੈਮਰੇ ਨੂੰ ਦਿਖਾਵਾਂਗਾ, ਕੈਮਰੇ ਤਸਵੀਰ ਸਾਂਝੀ ਕੀਤੀ ਹੈ, ਜਿਸ ਤਰ੍ਹਾਂ ਇਹਦੇ ਨਾਲ ਥੰਮੀਆਂ ਦਿੱਤੀਆਂ ਹੋਈਆਂ ਮਤਲਬ ਢਾਰੇ ਦੇ ਵਿੱਚ ਇੱਕ ਥੰਮੀਆਂ ਦਿੱਤੀਆਂ, ਕਾਨੇ ਵਾਲੀ ਟ- ਸ- ਛੱਤ ਹੈਗੀ ਆ। ਔਰ ਬਾਪੂ ਜੀ ਵੀ ਹੈਗੇ, ਬਾਪੂ ਜੀ ਨਾਲ ਵੀ ਗੱਲਬਾਤ ਕਰਦੇ ਆ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਬਾ ਜੀ।
ਅਹ ਬਾਪੂ ਜੀ, ਕਿੰਨੀ ਕੀ ਨਾਂ ਤੁਹਾਡਾ?
ਪ੍ਰਕਾਸ਼ ਸਿੰਘ।
ਪ੍ਰਕਾਸ਼ ਸਿੰਘ। ਬਾਪੂ ਜੀ, ਪਿੰਡ ਦਾ ਨਾਂ ਦੱਸੋ।
ਪਿੰਡ ਆ ਭੈਣੀਆਂ।
ਅਹ ਭੈਣੀ ਸਿੱਧਵਾਂ।
ਹਾਂਜੀ ਹਾਂਜੀ।
ਤੇ ਬਾਪੂ ਜੀ, ਤੁਹਾਡੇ ਹਾਲਾਤ ਕਦੋਂ ਦੇ ਇਸ ਤਰ੍ਹਾਂ ਕ- ਕ- ਇਸ ਢਾਰੇ 'ਚ ਰਹਿ ਰਹੇ ਜੀ, ਕਿੰਨੇ ਚਿਰ ਤੋਂ?
ਮੈਨੂੰ ਤਾਂ ਦਸ ਸਾਲ ਹੀ ਹੋ ਚੱਲੇ ਆ ਇੱਥੇ।
ਮਤਲਬ ਕਾਫੀ ਲੰਮੇ ਸਮੇਂ ਤੋਂ ਰਹਿ ਰਹੇ ਜੀ? ਹਾਂ।
ਹਾਂਜੀ ਹਾਂਜੀ।
ਤੇ ਤੇ ਜ- ਜਿਸ ਤਰ੍ਹਾਂ ਤੁਹਾਨੂੰ ਇਹਦੇ ਵਿੱਚ ਸਾਨੂੰ ਤਾਂ ਆਉਣ ਲੱਗਾ ਡਰ ਜਿਹਾ ਲੱਗਦਾ, ਹੁਣ ਵੀ ਬੈਠੇ ਤੁਹਾਡੇ ਨਾਲ ਗੱਲਬਾਤ ਕਰ ਡਰ ਜਿਹਾ ਲੱਗਦਾ, ਤੁਹਾਨੂੰ ਡਰ ਨਹੀਂ ਲੱਗਦਾ?
ਕੀ ਕਰੀਏ ਬਾਬਾ ਜੀ, ਆਖੀਦਾ ਹੁਣ ਕਿੱਧਰ ਜਾਈਏ ਜਦੋਂ ਮੀਂਹ ਕਣੀ ਪਵੇ। ਤੇ ਕਈ ਵਾਰ ਤੇ ਅਸੀਂ ਥੱਲੇ ਆ ਗਏ, ਕਈ ਵਾਰ ਡਿੱਗ ਪਏ।
ਅੱਛਾ, ਮਤਲਬ ਡਿੱਗ ਵੀ ਪਿਆ ਪਹਿਲਾਂ ਇਹ?
ਆ ਦੋ ਵਾਰੀ ਇਹਨਾਂ ਨੇ ਕੱਢਿਆ ਥੱਲੇ ਸਾਨੂੰ ਵੀ।
ਅੱਛਾ, ਅ, ਤੁਹਾਡੇ ਆਂਢ ਗੁਆਂਢ ਨੇ ਤੁਹਾਨੂੰ ਕੱਢਿਆ?
ਆਹੋ, ਇਹਨਾਂ ਨੇ ਕੱਢਿਆ ਸੀ ਆਣ ਕੇ।
ਤੇ ਤੇ ਜਦੋਂ ਫਿਰ ਮੀਂਹ ਆਉਂਦੇ ਫਿਰ ਕੀ ਕਰਦੇ ਜਦੋਂ?
ਇਸ ਤਰ੍ਹਾਂ ਗੁੱਠੇ ਗੁੱਠੇ ਲੱਗ ਕੇ ਤੇ ਬਹਿ ਬਹੂ ਰਹੀਦਾ।
ਤੇ ਇਹਦੇ ਚ ਚੋਂ ਜਿਸ ਤਰ੍ਹਾਂ ਮੇਰੇ ਹਾਲਾਤ ਤੇ ਚੋਂਦਾ ਨਾ?
ਚੋਂਦਾ ਚੋਂਦਾ। ਹਾਂਜੀ।
ਤੇ ਫਿਰ ਕੱਪੜੇ ਕੁੱਪੜੇ ਸਾਰੇ ਗਿੱਲੇ ਹੋ ਜਾਂਦੇ?
ਸਭ ਐਨ ਜਿਸ ਤਰ੍ਹਾਂ ਹੋ ਜਾਂਦੇ ਨੇ।
ਤੇ ਬਾਪੂ ਜੀ, ਫਿਰ ਕਿਸ ਤਰ੍ਹਾਂ ਦਾ ਕੋਈ ਅ, ਸਰਕਾਰ ਵੱਲੋਂ ਤੁਹਾਨੂੰ ਕੋਈ ਪੈਨਸ਼ਨ ਵਗੈਰਾ?
ਕੋਈ ਨਹੀਂ।
ਤੇ ਜਿਸ ਤਰ੍ਹਾਂ ਅ, ਕੋਈ ਕਣਕ ਮਿਲਦੀ ਆ ਮਹੀਨੇ ਪਿੱਛੋਂ, ਕੋਈ ਉਹ ਸੁੱਖ ਤੁਹਾਡਾ ਕਾਰਡ ਬਣਿਆ ਕੋਈ?
ਨਾ।
ਕੋਈ ਕੋਈ ਤੁਹਾਨੂੰ ਸੁੱਖ ਸਹੂਲਤ ਨਹੀਂ ਹੈਗੀ ਜਿਹੜੀ ਸਰਕਾਰ ਵੱਲੋਂ ਜਿਹੜੀ ਕਣਕ ਮਿਲਦੀ ਆ ਮਹੀਨੇ ਪਿੱਛੋਂ, ਉਹ ਕੋਈ?
ਅਹ ਨਹੀਂ ਮਿਲਦੀ।
ਕੀ ਗੱਲ?
ਪਤਾ ਕੋਈ ਨਹੀਂ ਹੈ, ਇਹਨਾਂ ਨੂੰ ਪੁੱਛ ਲਓ ਭਾਵੇਂ।
ਤੇ ਤੁਹਾਡੀ ਜਿਹੜੇ ਇਹ ਹਾਲਾਤ ਇਹਨੇ ਆ, ਤੁਸੀਂ ਕ- ਫਿਰ ਘਰ ਰੋਟੀ ਕਿਸ ਤਰ੍ਹਾਂ, ਗੁਜ਼ਾਰਾ ਕਿਸ ਤਰ੍ਹਾਂ ਘਰ ਦਾ ਚੱਲਦਾ?
ਵਿਚਾਰਾ ਹੁਣ ਤੁਹਾਨੂੰ ਕੀ ਦੱਸੀਏ ਵੀ ਉਹ ਮੇਰੇ ਸਭ ਖਾਲੀ ਹੈ ਤੇ ਅਸੀਂ ਸਵੇਰ ਦੇ ਉਤਰਨ 'ਚ ਬੈਠੇ ਆ।
ਭੁੱਖੇ ਬੈਠੇ ਜੀ?
ਕੀ ਕਰੀਏ ਹੁਣ, ਪੈਸਿਆਂ ਤੇ ਕੋਲ ਇੱਕ ਮੈਂ ਬਿਮਾਰ ਆ ਤੇ ਨਾ ਮੇਰੇ ਕੋਲ ਉਹਦੀ ਤੱਕ ਤੁਰਦਾ ਤੇ ਫਿਰ ਬਹਿ ਜਾਂਦਾ, ਨਹੀਂ ਤੇ ਮੈਂ ਕੰਮ ਕਾਰ ਤੇ ਕਰਨਾ ਹੈ।
ਹੂੰ। ਹੂੰ। ਤੇ ਪਹਿਲਾਂ ਕੀ ਕੰਮ ਕਰਦੇ ਸੀ ਵੈਸੇ?
ਤੇ ਹੁਣ ਇਹੋ ਦਿਹਾੜੀ ਤਾਂ ਭਾਈ।
ਦਿਹਾੜੀ ਦਾ ਪਤਾ। ਤੇ ਹੁਣ ਕਿੰਨੀ ਉਮਰ ਤੁਹਾਡੀ ਵੈਸੇ?
ਸੱਠ ਕੁ ਸਾਲ ਹੈਗੀ।
ਸੱਠ ਸਾਲ ਹੈਗੀ ਆ। ਤੇ ਪੈਨਸ਼ਨ ਸਰਕਾਰ ਵੱਲੋਂ ਤੇ ਮਿਲਦੀ ਹੋਣੀ, ਸਰਕਾਰ ਦੇ ਪੈਨਸ਼ਨ ਨਾਲ ਕੀ ਗੱਲ ਕੀ ਤੁਸੀਂ ਅਪਲਾਈ ਨਹੀਂ ਕੀਤਾ ਫਿਰ?
ਹਾਂਜੀ। ਨਹੀਂ ਨਹੀਂ, ਮੈਨੂੰ ਇਹ ਨਾ ਵੋਟ ਨਾ ਕੋਈ, ਮੇਰੇ ਤੇ ਆਧਾਰ ਕਾਰਡ ਵੀ ਨਹੀਂ ਬਣਾਇਆ ਕਿਸੇ ਦੇ।
ਤੇ ਵੋਟ ਬਣੀ ਉਸ ਤਰ੍ਹਾਂ ਵੈਸੇ?
ਵੋਟ ਪਿੱਛੇ।
ਵੋਟ ਬਣੀ ਆ?
ਨਹੀਂ।
ਤੇ ਹੈ ਵੋਟ ਵੀ ਨਹੀਂ ਬਣੀ?
ਨਾ, ਬਣੀ ਨਹੀਂ ਸੀ।
ਵੀ ਬਾਪੂ ਜੀ, ਚਲੋ ਮਨ ਅ, ਅ, ਤੁਸੀਂ ਭਾਵੁਕ ਹੋ ਗਏ ਜੇ।
ਹਾਂ।
ਤੇ ਅ, ਕੋਈ ਨਹੀਂ, ਮਤਲਬ ਕਿ ਸਮਾਜ ਸੇਵੀ ਸੰਸਥਾ ਸਾਡੇ ਸਮਾਜ ਵਿੱਚ ਵੱਡੀਆਂ ਤਗੜੇ ਤਗੜੀਆਂ ਸੰਸਥਾਵਾਂ ਹੈਗੀਆਂ ਜਿਹੜੀਆਂ ਗਰੀਬਾਂ ਦੀ ਬਾਂਹ ਫੜਦੀਆਂ।
ਹਾਂਜੀ।
ਅਸੀਂ ਵੀ ਆਪਣੇ ਮਾਧਿਅਮ ਰਾਹੀਂ ਅ, ਗਰੀਬ ਜਨਤਾ ਨੂੰ, ਮਤਲਬ ਗਰੀਬ ਜਿਹੜੇ ਅ, ਅ, ਤੇ ਜਿਹੜੇ ਇਹੋ ਜਿਹੇ ਸਹਾਰਾ ਦਾ ਲੋਕਾਂ ਦਾ, ਗਰੀਬਾਂ ਦਾ ਸਹਾਰਾ ਬਣਦੀਆਂ ਸੰਸਥਾਵਾਂ, ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਤੁਹਾਡੀ ਜਿਹੜੀ ਆਵਾਜ਼ ਆ ਇਹ ਅ, ਉੱਚ- ਉਹ ਉਹਨਾਂ ਸੰਸਥਾਵਾਂ ਤੱਕ ਪਹੁੰਚੇ ਜਿੱਦਾਂ ਤੱਕ ਤੁਹਾਡੀ ਮਦਦ ਹੋ ਸਕੇ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਬਿਲਕੁਲ ਜੀ, ਮੈਂ ਉਹ ਇੱਥੇ ਹੋਰ ਵੀ ਅੱਗੇ ਗੱਲਬਾਤ ਕਰ ਲੈਂਦੇ ਪਿੰਡ ਵਾਸੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਵੇਖੋ ਜੀ, ਬਹੁਤ ਹੀ ਤਰਸਯੋਗ ਹਾਲਾਤ ਆ ਪਿਆ ਇਹਨਾਂ ਦੇ। ਇਹਨਾਂ ਨੂੰ ਕੋਈ ਵੀ ਸਰਕਾਰ ਵੱਲੋਂ ਮਾਲੀ ਸਹਾਇਤਾ ਨਹੀਂ ਅਜੇ ਤੱਕ ਮਿਲੀ ਔਰ ਨਾ ਹੀ ਜਿਸ ਤਰ੍ਹਾਂ ਕਣਕ ਜਿਹੜੀ ਮਿਲਦੀ ਉਹ ਵੀ ਨਹੀਂ ਕਹਿੰਦੇ ਮਿਲੀ ਹੈਗੀ, ਕਹਿੰਦੇ ਵੋਟ ਹੀ ਨਹੀਂ ਬਣੀ, ਵੱਡੀ ਵੱਡੀ ਗੱਲ ਆਧਾਰ ਕਾਰਡ ਹੀ ਨਹੀਂ ਬਣਿਆ ਨਾ। ਤੇ ਬੜੇ ਅੱਜ ਦੇ ਯੁੱਗ ਵਿੱਚ ਵੇਖੋ ਕਿੱਥੇ ਸਾਡੇ ਲੋਕ ਕਿੱਥੇ ਦੇ ਕਿੱਥੇ ਪਹੁੰਚ ਗਏ ਆ, ਲੇਕਿਨ ਇਹ ਹਾਲਾਤ ਬਹੁਤ। ਭਾਜੀ, ਕਿੰਨਾ ਤੁਹਾਡਾ ਜੀ?
ਗੁਲਜ਼ਾਰ ਸਿੰਘ।
ਗੁਲਜ਼ਾਰ ਸਿੰਘ ਜੀ, ਇਹ ਤੁਹਾਡੇ ਗਵਾਂਢ ਬਜ਼ੁਰਗ ਜਿਹੜਾ ਕਿੰਨੇ ਚਿਰ ਤੋਂ ਰਹਿ ਰਿਹਾ?
ਕਾਫੀ ਚਿਰ ਤੋਂ ਰਿਹਾ ਆ ਉਹ, ਟਾਈਮ ਬਹੁਤ ਜ਼ਿਆਦਾ ਹੋ ਗਿਆ।
ਅੱਛਾ, ਤੇ ਹਾਲਾਤ ਇਹਨਾਂ ਦੇ ਕਿਉਂ ਘਰ ਦੇ ਇਸ ਤਰ੍ਹਾਂ ਵੈਸੇ?
ਬਹੁਤ ਗਰੀਬੀ ਇਹਨਾਂ ਤੇ ਇੰਨੀ ਜ਼ਿਆਦੀ ਆ ਵੀ ਦੋ ਵਾਰੀ ਅੱਗੇ ਕੋਠਾ ਡਿੱਗ ਪਿਆ ਢਾਰਾ, ਤੇ ਦੋ ਵਾਰੀ ਅਸੀਂ ਕੱਢਿਆ ਥੱਲਿਓਂ ਆਣ ਕੇ ਮੀਂਹ ਵਰਦੇ ਚ।
ਅੱਛਾ। ਅੱਛਾ। ਅੱਛਾ।
ਆਹੋ, ਭੱਜ ਕੇ ਆਣ ਕੇ ਜਦੋਂ ਇਹਨਾਂ ਦੀਆਂ ਚਾਂਗਰਾਂ ਵੱਜਣੀਆਂ ਥੱਲਿਓਂ ਫੇਰ ਆਣ ਕੇ ਇਹਨਾਂ ਨੂੰ ਕੱਢਣਾ, ਤੇ ਲੀੜਾ ਲੱਤਾ ਇਹਨਾਂ ਦਾ ਵਿਚਾਰਿਆਂ ਦਾ ਭਿੱਜ ਜਾਂਦਾ ਰਿਹਾ।
ਹੂੰ।
ਦੋ ਤਿੰਨ ਵਾਰੀ ਅਸੀਂ ਆਪ ਦੇ ਤੇ ਲੀੜੇ ਇਹਨਾਂ ਦੇ।
ਤੇ ਬਾਪੂ ਜੀ, ਤੁਹਾਡਾ ਪਿੰਡ ਵੇਖੋ, ਅਸੀਂ ਆ ਪਿੰਡ ਦੇ ਵਿੱਚ ਵੜੇ ਆ ਤੇ ਕੋਠੀਆਂ ਹੀ ਕੋਠੀਆਂ, ਐਡੇ ਐਡਾ ਤਗੜਾ ਪਿੰਡ ਆ, ਕੋਈ ਇਹ ਤੇ ਅ, ਕੋਈ ਸ- ਸਮਾਜ ਸੇਵੀ ਸੰਸਥਾ ਜਾਂ ਗੁਰਦੁਆਰੇ ਵੱਲੋਂ ਕੋਈ ਮਦਦ ਨਹੀਂ ਹੋ ਸਕਦੀ ਕੋਈ ਇਹਨਾਂ ਦੀ?
ਕੋਈ ਮਹਾਰਾਜ ਕੋਈ ਸੁਣੀ ਨਹੀਂ, ਕੋਈ ਸੁਣਾਈ ਨਹੀਂ ਜੇ ਕਰਦਾ।
ਹੂੰ।
ਜ਼ਿਮੀਂਦਾਰ ਜਿਹੜੇ ਆ ਨਾ, ਉਹ ਪੁੱਛਦਾ ਹੀ ਕੋਈ ਨਹੀਂ ਜੇ।
ਹੂੰ। ਤੇ ਜਿਸ ਤਰ੍ਹਾਂ ਇਹ ਦੱਸਦੇ ਆ ਵੀ ਅਸੀਂ ਸਾਨੂੰ ਭੁੱਖੇ ਰਹਿਣ, ਕਹਿੰਦੇ ਸਵੇਰ ਦਾ ਕੁਛ ਖਾਧਾ ਹੀ ਨਹੀਂ ਹੈਗਾ, ਤੇ ਇਹ ਘ- ਇਹ ਕਿਸ ਤਰ੍ਹਾਂ ਫਿਰ ਅ, ਗੁਜ਼ਾਰਾ ਫਿਰ ਕਿਸ ਤਰ੍ਹਾਂ ਘਰ ਦਾ ਗੁਜ਼ਾਰਾ ਕਰਦੇ?
ਗੁਜ਼ਾਰਾ ਵਿਚਾਰੇ ਇਸ ਤਰ੍ਹਾਂ ਹੀ ਕਰੀ ਜਾਂਦੇ ਆ ਕਿ
ਤੇ ਦਾਲ ਫੁਲਕਾ ਕੌਣ ਦਿੰਦਾ ਫਿਰ? ਜਿਸ ਤਰ੍ਹਾਂ ਹੁਣ ਕਹਿੰਦੇ ਪੀਪੇ ਵੀ ਖਾਲੀ ਸਾਰੇ ਦੱਸਣ ਦਾ।
ਇਸ ਤਰ੍ਹਾਂ ਹੀ ਆਂਢ ਗੁਆਂਢ ਹੀ ਸਹਾਰੇ ਨਾਲ ਹੀ ਕੋਈ ਦੇਈ ਜਾਂਦਾ ਵਾ, ਕੋਈ ਸਬਜ਼ੀ ਦੇ ਜਾਂਦਾ, ਕੋਈ ਫੁਲਕੇ ਦੇ ਜਾਂਦਾ।
ਹੂੰ। ਅੱਛਾ, ਦੇ ਜਾਂਦੇ ਕੋਈ ਨਾ ਕੋਈ, ਹਨਾ?
ਹਾਂ,
ਤੇ ਮਤਲਬ ਜਿਸ ਤਰ੍ਹਾਂ ਕੋਈ ਅ, ਲੰਗਰ ਲੂੰਗਰ ਲੱਗਦਾ ਪਿੰਡ ਦੇ ਵਿੱਚ, ਉਹਦੇ ਉਹ ਤਦ ਵੀ ਮਦਦ ਕੋਈ ਕਰ ਦਿੰਦਾ?
ਫਿਰ ਨਹੀਂ, ਕੋਈ ਮਦਦ ਨਹੀਂ ਕਰਦਾ।
ਅੱਛਾ।
ਇਹ ਉਹ ਵਿਚਾਰੇ ਆਂਢ ਗੁਆਂਢ ਹੀ ਇਹੋ ਕਰਦੇ ਆ ਜੀ।
ਬਿਲਕੁਲ ਜੀ, ਵੇਖੋ ਜੀ, ਬਹੁਤ ਹੀ ਹਾਲਾਤ ਮਾੜੇ ਆ। ਆਪਾਂ ਬ- ਬਜ਼ੁਰਗ ਜੋੜਾ ਵਾ, ਅ, ਮੜੇ ਇੱਕ ਢਾਰੇ ਦੇ ਵਿੱਚ ਰਹਿ ਰਿਹਾ ਵਾ, ਨਾ ਇਹਨੂੰ ਕਮਰਾ ਹੀ ਕਹਿ ਸਕਦੇ, ਕਮਰਾ ਹੋਵੇ ਤੇ ਫਿਰ ਵੀ ਕਹੀਏ, ਮਿੱਟੀ ਦੀਆਂ ਕੰਧਾਂ ਜਿਹੜੀਆਂ ਵਾ, ਕਿਉਂਕਿ ਇਹ ਅਸੀਂ ਅ, ਕਾਫੀ ਅ, ਆਪਣੇ ਵਿੱਚ ਪਝੱਤਰ ਛਿਹੱਤਰ ਸਾਲ ਵਿੱਚ ਕਾਫੀ ਬਦਲਾਅ ਆ ਗਿਆ ਦੇਸ਼ ਵਿੱਚ, ਪਰ ਇਹੋ ਜਿਹੇ ਅੱਜ ਅਸੀਂ ਪਹਿਲੀ ਵਾਰੀ ਵੇਖਿਆ ਵੀ ਅਜੇ ਵੀ ਇਸ ਇਸ ਤਰ੍ਹਾਂ ਦੇ ਮਿੱਟੀ ਦੇ ਘਰਾਂ ਵਿੱਚ ਲੋਕ ਰਹਿ ਰਹੇ ਆ। ਮੇਰੇ ਨਾਲ ਪਿੰਡ ਵਾਸੀ ਗੱਲਬਾਤ ਕਰਨੇ ਪਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਅ, ਵੀਰ ਜੀ, ਕੀ ਨਾਂ ਤੁਹਾਡਾ?
ਜੋਗਿੰਦਰ ਸਿੰਘ ਜੀ।
ਜੋਗਿੰਦਰ ਸਿੰਘ ਜੀ, ਪਹਿਲਾਂ ਪਿੰਡ ਦਾ ਨਾਂ ਦੱਸੋ ਕਿਹੜਾ?
ਭੈਣੀ ਸਿੱਧਵਾਂ ਜੀ।
ਇਹ ਜੰਡਿਆਲਾ ਗੁਰੂ ਨੇੜੇ ਭੈਣੀ ਸਿੱਧਵਾਂ ਪਿੰਡ ਵਾ। ਇਹ ਬਜ਼ੁਰਗ ਜੋੜਾ ਕਿੰਨੇ ਚਿਰ ਦਾ ਇਹ ਮਤਲਬ ਇਸ ਤਰ੍ਹਾਂ ਇਸ ਹਾਲਤ 'ਚ ਰਹਿ ਰਿਹਾ?
ਇਹਨਾਂ ਦੀ ਉਮਰ ਹੀ ਨਿਕਲ ਗਈ ਹੈ ਜੀ ਇੱਥੇ।
ਅੱਛਾ।
ਬਹੁਤ ਬੁਰਾ ਹਾਲ ਹੈ ਵਿਚਾਰਿਆਂ ਦਾ।
ਅੱਛਾ।
ਨਹੀਂ ਤੇ ਆਨੇ ਕਿ ਇਹਨਾਂ ਨੂੰ ਕੋਈ ਚਲੋ ਕਮਰਾ ਪਾਇਆ ਜਾਵੇ ਇਹਨਾਂ ਦਾ, ਕੋਈ ਇਹਨਾਂ ਨੂੰ ਕੋਈ ਕਣਕ ਮਿਲ ਜਾ ਕਰੇ, ਕੋਈ ਨਾ ਕੋਈ ਇਹਨਾਂ ਦੀ ਮਦਦ ਹੋ ਜੇ।
ਹੂੰ। ਨਹੀਂ ਵੇਖੋ, ਇੱਧਰ ਤੁਹਾਡੇ ਪਿੰਡ 'ਚ ਮੋਹਤਬਰ ਬੰਦੇ ਆ, ਸਰਪੰਚ ਵੀ ਹੋਣਗੇ, ਮੈਂਬਰ ਪੰਚਾਇਤ ਵੀ ਹੋਣਗੇ, ਇਹਨਾਂ ਨੇ ਦੱਸਿਆ, ਕਹਿੰਦੇ ਤਾਂ ਸਾਡਾ ਆਧਾਰ ਕਾਰਡ ਹੀ ਨਹੀਂ ਬਣਿਆ, ਵੋਟ ਹੀ ਨਹੀਂ ਬਣੀ। ਕਿੱਡੀ ਤਕੜੀ ਸ਼ਰਮ ਦੀ ਗੱਲ ਆ, ਪਰ ਪਿੰਡ ਵਾਸਤੇ ਜਿਹੜੇ ਮੋਹਤਬਰ ਬੰਦੇ ਆ, ਉਹਨਾਂ ਵਾਸਤੇ ਖਾਸ ਕਰਕੇ।
ਗੱਲ ਇਹ ਹੈ ਜੀ, ਹੁਣ ਮਾੜੇ ਬੰਦੇ ਨੂੰ ਕੋਈ ਪੁੱਛਦਾ ਨਹੀਂ ਹੈ ਜੀ।
ਹੂੰ।
ਮਾੜੇ ਬੰਦੇ ਦੀ ਤੁਹਾਨੂੰ ਪਤਾ ਅੱਜ ਕੱਲ੍ਹ ਸੁਣਵਾਈ ਨਹੀਂ ਆ, ਤਗੜੇ ਬੰਦਿਆਂ ਦੇ ਯਾਰ ਆ।
ਤੇ ਇਹ ਤੇ ਤੁਹਾਡਾ ਪਿੰਡ ਐਡਾ ਤਗੜਾ ਵਾ, ਕੋਈ ਇਹਦੀ ਹੈ ਜਿਸ ਤਰ੍ਹਾਂ ਇਹ ਦੋ ਤੇ ਜਾਣੇ ਆ ਜਾਂ ਮਤਲਬ ਦੋ ਚਾਰ ਫੁਲਕੇ ਖਾਣੇ ਹੁੰਦੇ, ਤੇ ਇੰਨੀ ਕੋਈ ਮਦਦ ਨਹੀਂ ਕਰ ਸਕਦਾ, ਜਾਂ ਕਮਰਾ ਵੀ ਪਵਾ ਦੇ ਜਾਂ ਘੱਟੋ ਘੱਟ ਦਾਲ ਫੁਲਕਾ ਹੀ ਇਹਨਾਂ ਨੂੰ ਮਿਲਦਾ ਰਹੇ?
ਇਹ ਹੈ ਜੀ, ਆ ਵਿਚਾਰੇ ਆਂਢ ਗੁਆਂਢ ਆ, ਇਹ ਫੁਲਕਾ ਪਾਣੀ ਦੇ ਜਾਂਦੇ ਇਹਨਾਂ ਨੂੰ ਵਿਚਾਰਿਆਂ ਨੂੰ।
ਹੂੰ। ਅੱਛਾ ਅੱਛਾ ਅੱਛਾ।
ਤੇ ਉਹ ਰੋਜ਼ ਤੁਹਾਨੂੰ ਪਤਾ ਜੀ, ਇਹ ਵੀ ਵਿਚਾਰੇ ਲੱਤਾਂ ਤੋਂ ਹੈਗੇ ਦੋਵੇਂ ਜੀ ਹੈਂਡੀਕੈਪ ਆ, ਤੇ ਉਹ ਵਿਚਾਰੇ ਵੀ ਜਿੱਦਾਂ ਦੀ ਆਪ ਛਕਦੇ ਉੱਦਾਂ ਦੇ ਇਹਨਾਂ ਨੂੰ ਨਾਲ ਛਕਾ ਦਿੰਦੇ ਆ।
ਅੱਛਾ ਅੱਛਾ। ਹੂੰ।
ਤੇ ਜਾਂ ਲਾਗੋਂ ਇਹ ਵੀ ਚਾਚਾ ਜੀ ਹੁਣੀ ਆ, ਤੇ ਇਹ ਵੀ ਫੁਲਕਾ ਪਾਣੀ।
ਤੇ ਜਿਸ ਤਰ੍ਹਾਂ ਬਰਸਾਤ ਹੁੰਦੀ, ਬਰਸਾ ਬਾਰਿਸ਼ ਵਾਲੇ ਦਿਨਾਂ ਵਿੱਚ ਤੇ ਇਹ ਕਿਸ ਤਰ੍ਹਾਂ ਫਿਰ ਗੁਜ਼ਾਰਾ ਕਰਦੇ ਵੀ ਇਹਦੇ ਛੱਪੜ ਹੈਗਾ ਨਾਲ ਤੇ ਪਾਣੀ ਚੜ ਜਾਂਦਾ ਨਾ?
ਬਹੁਤ ਬੁ- ਬਹੁਤ ਬੁਰਾ ਹਾਲ ਹੈ ਜੀ। ਦੋ ਵਾਰੀ ਤੇ ਵਿਚਾਰਿਆਂ ਦਾ ਡਿੱਗ ਗਿਆ ਕਮਰਾ, ਇਹ ਢਾਰਾ ਜਿਹੜਾ ਵਾ, ਇਹ ਦੋ ਵਾਰੀ ਤੇ ਥੱਲੇ ਹੀ ਵੀ ਆ ਗਏ ਆ, ਤੇ ਇਹਨਾਂ ਨੇ ਲਾਗੋਂ ਕੱਢਿਆ ਕੁੱਢਿਆ ਥੱਲੇ ਇਹਨਾਂ ਨੂੰ।
ਠੀਕ।
ਬਹੁਤ ਬੁਰਾ ਹਾਲ ਹੈ ਜੀ।
ਵੇਖੋ ਜੀ, ਅਸੀਂ Rozana Spokesman ਦੇ ਮਾਧਿਅਮ ਰਾਹੀਂ ਅ, ਸਮਾਜ ਸੇਵੀ ਸੰਸਥਾ ਕੋਲੋਂ ਅਪੀਲ ਕਰਦੇ ਹਾਂ ਵੀ ਇਹੋ ਜਿਹੇ ਚਲੋ ਸਾਡੇ ਅ, ਮਾਧਿਅਮ ਦੇ ਵਿੱਚ ਇੰਨੇ ਕੁ ਲੋਕ ਹੈਗੇ ਆ ਵੀ ਇੱਕ ਕੋਈ ਵੀ ਖਬਰ ਲੱਗਦੀ ਆ, ਕੋਈ ਵੀ ਸਟੋਰੀ ਹੁੰਦੀ ਆ, ਉਹਨੂੰ ਉਹਦੀ ਮਦਦ ਜ਼ਰੂਰ ਹੁੰਦੀ ਆ। ਕਿ ਅਸੀਂ ਮਤਲਬ ਜਿੰਨੀਆਂ ਅਜੇ ਤੱਕ ਸਟੋਰੀਆਂ ਕੱਢੀਆਂ, ਹਰ ਇੱਕ ਦੀ ਮਦਦ ਹੁੰਦੀ ਆ। ਪਰ ਅਸੀਂ ਇਹ ਜਿਹੜਾ ਵਾ ਪਿੰਡ ਅ, ਭੈਣੀ ਸਿੱਧਵਾਂ, ਜੰਡਿਆਲਾ ਗੁਰੂ ਨੇੜੇ ਧਿਆੜਾ ਵਾਲੀ ਨਹਿਰ ਤੋਂ ਲਾ ਕੇ ਤੇ ਪਿੰਡ ਨੂੰ ਵੜਦੇ ਆ ਸਾਰੇ ਹੀ, ਮਤਲਬ ਕਿ ਪਿੰਡ ਭੈਣੀ ਸਿੱਧਵਾਂ ਵਾਗਾ, ਜਿਹਨੂੰ ਮਰਜ਼ੀ ਪੁੱਛ ਲਓ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ। ਔਰ ਇਹਨਾਂ ਦਾ ਕੋਈ ਮੋਬਾਈਲ ਨੰਬਰ ਹੈਗਾ ਜਾਂ ਤੁਹਾਡਾ ਕੋਈ ਮੋਬਾਈਲ ਨੰਬਰ ਹੋਵੇ, ਇਹਨਾਂ ਨੂੰ ਵੀ ਤੁਹਾਡੇ ਕੋਲ ਪਹੁੰਚਣਾ ਹੋਵੇ ਕਿਸੇ ਬੰਦੇ ਸਮਾਜ ਸੇਵੀ ਨੇ ਪਹੁੰਚ ਸਕੇ ਤਾਂ ਨੰਬਰ ਦੱਸੋ ਆਪਣਾ।
ਹਾਂਜੀ, ਅਠਾਨਵੇਂ ਸੱਤ ਸੌ ਬਾਹਠ ਚੁਹੱਤਰ ਜ਼ੀਰੋ ਬਾਰਾਂ ਜੀ।
ਹੂੰ। ਇੱਕ ਵਾਰੀ ਫਿਰ ਬੋਲ ਦਿਓ।
ਅਠਾਨਵੇਂ ਸੱਤ ਸੌ ਬਾਹਠ ਚੁਹੱਤਰ ਜ਼ੀਰੋ ਬਾਰਾਂ ਜੀ।
ਹੂੰ। ਵੇਖੋ ਜੀ, ਇਹਨਾਂ ਨੇ ਇੱਕ ਨੰਬਰ, ਅਸੀਂ ਇਹਨਾਂ ਦੇ ਪਿੰਡ ਦੇ ਵਾਸੀ ਹੈਗੇ, ਗੁਆਂਢੀ ਹੈਗੇ ਆ। ਇਸ ਨੰਬਰ ਦੇ ਉੱਤੇ ਕਿਸੇ ਨੇ ਵੀ ਸਮਾਜ ਸੇਵੀ ਸੰਸਥਾ ਨੇ ਇਹਨਾਂ ਦੀ ਮਦਦ ਕਰਨੀ ਹੋਵੇ, ਇਸ ਪਿੰਡ ਵਿੱਚ ਆਣ ਕੇ ਇਹਨਾਂ ਦੀ ਅ, ਅ, ਮਤਲਬ ਸਾਰ ਲੈਣੀ ਹੋਵੇ ਤੇ ਆਣ ਕੇ ਅ, ਮਤਲਬ ਲੈ ਸਕਦਾ ਵਾ, ਕਿਉਂਕਿ ਅਸੀਂ ਵੀ ਸਮਾਜ ਸੇਵੀ ਸੰਸਥਾ ਨੂੰ ਆਪਣੇ ਮਾਧਿਅਮ ਨਾਲ ਗੁਹਾਰ ਲਾਉਂਦੇ ਹਾਂ ਵੀ ਇਹੋ ਜਿਹੇ ਗਰੀਬ ਦੀ ਜਿਹੜੀ ਮਦਦ ਹੋਣੀ ਚਾਹੀਦੀ ਹੈ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਜਿੰਨੀਆਂ ਵੀ ਅਸੀਂ ਅੱਜ ਤੱਕ ਲੋਕਾਂ ਨੂੰ ਸ- ਆਪਣੇ ਮਾਧਿਅਮ ਨਾਲ ਖਬਰਾਂ ਦਿਖਾਈਆਂ, ਪਰ ਇਹ ਸਭ ਤੋਂ ਜ਼ਿਆਦਾ ਅ, ਅਸੀਂ ਤੇ ਇਹੋ ਜਿਹੀ ਜਿਹੜਾ ਘਟਾਰੇ ਵਾਲਾ ਜਿਹੜਾ ਘਰ ਕਦੀ ਨਹੀਂ ਵੇਖਿਆ, ਕਿਉਂਕਿ ਸਰਕਾਰ ਵੱਲੋਂ ਡੇਢ ਲੱਖ ਰੁਪਈਆ ਵੀ ਮਿਲਦਾ ਸੈਂਟਰ ਗੌਰਮੈਂਟ ਵੱਲੋਂ ਵੱਲੋਂ ਵੀ ਜਿਹੜਾ ਕ- ਕਮਰੇ ਬਣਾਏ ਜਾਂਦੇ ਆ, ਪਰ ਇਹਨਾਂ ਕੋਲ ਜਦੋਂ ਵੇਖੋ ਜੀ ਕੁਛ ਹੈ ਹੀ ਨਹੀਂ ਆ, ਤੇ ਇਹਦੇ ਵਿੱਚ ਕਿਸ ਤਰ੍ਹਾਂ ਕਰਦੇ। ਸਰਕਾਰਾਂ ਨੂੰ ਵੀ ਮਦਦ ਇਹਦੇ ਵੱਲ ਵੇਖਣਾ ਚਾਹੀਦਾ ਵਾ। ਸਾਡੀਆਂ ਸਰਕਾਰਾਂ ਵੋਟਾਂ ਲੈਣ ਵਾਸਤੇ ਤੇ ਆ ਜਾਂਦੀਆਂ ਵਾ, ਸਾਡੇ ਮੋਹਤਬਰ ਜਿਹੜੇ ਪਿੰਡ ਦੇ ਵਾਸੀ ਉਹਨਾਂ ਨੂੰ ਵਾਸਤੇ ਵੀ ਬੜੀ ਗੱਲ ਆ ਕਿ ਵੀ ਇਹੋ ਜਿਹੇ ਬੰਦੇ ਦੀ ਮਦਦ ਕਰੋ। ਤੇ ਜੇ ਸਭ ਤੋਂ ਜ਼ਿਆਦਾ ਜਿਹੜੀ ਸਾ- ਸਭ ਤੋਂ ਵੱਡੀ ਸੇਵਾ ਜਿਹੜੀ ਆ ਇਹੋ ਜਿਹੇ ਗਰੀਬ ਬੰਦੇ ਦੀ ਹੋਵੇ ਤੇ ਸਭ ਤੋਂ ਉਹ ਉੱਤਮ ਸੇਵਾ ਮੰਨੀ ਜਾਂਦੀ ਆ। Rozana Spokesman ਤੋਂ ਅਸ਼ਵਨੀ ਸ਼ਰਮਾ ਦੀ ਰਿਪੋਰਟ।